ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ ਤਾਂ ਜੋ ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਮੱਝਾਂ ਤੇ ਗਾਵਾਂ ਦੀਆਂ ਤੁਹਾਡੇ ਤੱਕ ਪਹੁੰਚਾ ਸਕੀਏ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਹਾਂਜੀ, ਇਹ ਝੋਟੀ ਖੜੀ ਹੈਗੀ ਪਿੰਡ ਰੋੜਕੀ ਸਰਦੂਲਗੜ੍ਹ ਦੇ ਲਾਗੇ। ਦੋ ਜਾਂ ਚਾਰ ਦਿਨ ਇਹਨੇ ਸੂਣ ਦੇ ਬਾਕੀ ਨੇਗੇ। ਕੱਦ ਕਾਠ ਦੀ ਬਹੁਤ ਚੰਗੀ ਆ, ਮੂੰਹ ਮੱਥੇ ਦੀ ਵੀ ਸ਼ੌਕੀਨ ਆ, ਥਣ ਲੇਵੇ ਦੀ ਵੀ ਸਾਫ਼ ਆ। ਸੋ ਜਿਹੜੇ ਵੀ ਵੀਰ ਨੇ ਇਹ ਝੋਟੀ ਲੈਣੀ ਆ, ਉਹ ਸਕਰੀਨ 'ਤੇ ਦਿੱਤੇ ਹੋਏ ਨੰਬਰ 'ਤੇ ਬਾਈ ਕੁਲਦੀਪ ਨਾਲ ਸੰਪਰਕ ਕਰ ਸਕਦਾ ਗਾ। ਕੋਈ ਵੀ ਖੋਟ ਨਹੀਂ ਝੋਟੀ 'ਚ, ਬਹੁਤ ਚੰਗੀ ਝੋਟੀ ਆ, ਸਾਫ਼ ਸੁਥਰੀ ਝੋਟੀ ਆ। ਕੱਲਾ ਕੱਲਾ ਥਣ ਲੱਗਿਆ ਝੋਟੀ ਦੇ, ਹਜੇ ਬਹੁਤ ਬੰਨ ਆ ਝੋਟੀ ਨੇ। ਚਾਰ ਕੁ ਦਿਨ ਹਜੇ ਬਾਕੀ ਲੈ ਜੂਗੀ, ਹੋ ਸਕਦਾ ਤਾਂ ਉੱਤੇ ਵੱਧ ਵੀ ਲੈ ਜੇ। ਸੋ ਜਿਹੜੇ ਵੀਰ ਨੇ ਲੈਣੀ ਤਾਂ ਬਾਈ ਨਾਲ ਸੰਪਰਕ।